Hallelujah, hallelujah. ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਸੋਨੀਆ ਹੰਸ ਆ। ਮੈਂ ਇੱਥੇ ਯੂਕੇ ਆ, ਉਸ ਤਰ੍ਹਾਂ ਵੈਸੇ ਮੈਂ ਇੰਡੀਆ ਦੀ ਰਹਿਣ ਵਾਲੀ ਆ। ਪਰਮੇਸ਼ਰ ਦਾ ਬੜਾ ਫਜ਼ਲ ਆ ਕਿ ਪਰਮੇਸ਼ਰ ਨੇ, ਸਭ ਤੋਂ ਪਹਿਲਾਂ ਪ੍ਰਭੂ ਦਾ ਬੜਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸੰਤ ਫਾਰਸ ਮਸੀਹ ਜੀ ਦਿੱਤੇ ਆ, ਹਨਾ। ਤੇ ਮੈਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਇਦਾਂ ਦਾ ਆਗੂਆ, ਅਗਰ ਅਸੀਂ ਜਦੋਂ ਕੋਈ ਇੰਪੋਰਟੈਂਟ ਪਰਸਨ ਹੁੰਦਾ ਨਾ, ਆਪਾਂ ਕਹਿ ਦਿੰਦੇ ਕਿ ਉਹਨੂੰ ਦੀਵਾ ਲੈ ਕੇ ਵੀ ਲੱਭਣ ਜਾਈਏ ਨਾ, ਤਾਂ ਵੀ ਨਹੀਂ ਉਹ ਮਿਲਦਾ, ਹਨਾ।
ਯੈਸ।
ਤੇ ਸਾਡੇ ਸਪਿਰਚੁਅਲ ਫਾਦਰ ਐਦਾਂ ਦੇ ਆ ਕਿ ਅਸੀਂ ਅਗਰ ਦੀਵਾ ਲੈ ਕੇ ਲੱਭਣ ਜਾਈਏ ਨਾ, ਤੇ ਐਦਾਂ ਦੇ ਸਪਿਰਚੁਅਲ ਫਾਦਰ ਸਾਨੂੰ ਲੱਭ ਨਹੀਂ ਸਕਦੇ।
ਲੱਭ ਨਹੀਂ ਸਕਦੇ। ਦੀਵੇ ਨਾਲ ਕੀ ਲੱਭਣੇ ਆ, ਗੈਸ ਨਾਲ ਨਹੀਂ ਲੱਭਣੇ। ਗੈਸ ਜਗਾ ਕੇ ਤੁਰ ਪਓ ਤਾਂ ਵੀ ਨਹੀਂ ਲੱਭਣੇ, ਦੀਵੇ ਦੀ ਤੇ ਦੂਰ ਦੀ ਗੱਲ ਆ।
ਜੀ ਬਿਲਕੁਲ, ਤਾਂ ਵੀ ਨਹੀਂ ਲੱਭਣੇ, ਹਾਂਜੀ। ਜੀ ਬਿਲਕੁਲ ਬਿਲਕੁਲ। ਤੇ ਜੋ ਗ੍ਰੇਸ, ਜੋ ਮਸਹ ਸਾਡੇ ਸਪਿਰਚੁਅਲ ਫਾਦਰ ਸੰਤ ਫਾਰਸ ਮਸੀਹ ਤੇ, ਜੋ ਬਿਹੇਵੀਅਰ, ਜੋ ਨੇਚਰ, ਜੋ ਪਿਆਰ ਅਸੀਂ ਆਪਣੇ ਪਿਤਾ, ਆਤਮਿਕ ਪਿਤਾ 'ਚ ਦੇਖਦੇ ਹਾਂ, ਉਹੀ ਨੇਚਰ, ਉਹੀ ਬਿਹੇਵੀਅਰ ਅਸੀਂ ਸਾਕਸ਼ਾਤ ਸਾਡੇ ਪਾਸਟਰ ਹਰਭਜਨ ਜੀ 'ਚ ਦੇਖਦੇ ਹਾਂ, ਜਿਨ੍ਹਾਂ ਨੇ ਕਿ ਹਮੇਸ਼ਾ ਹੀ ਸਾਨੂੰ ਹਰ ਜਗ੍ਹਾ ਤੇ ਗਾਈਡ ਕੀਤਾ, ਚਾਹੇ ਉਹ ਕੋਈ ਵੀ ਸਟੈਪ ਹੋਵੇ, ਚਾਹੇ ਹਮੇਸ਼ਾ ਹੀ ਸਾਡੀ ਹੈਲਪ ਕੀਤੀ ਆ ਜਦੋਂ ਦੇ ਆਪਾਂ ਆਏ ਆ ਇੱਥੇ ਯੂਕੇ ਦੇ ਵਿੱਚ। ਯੂਕੇ ਕਿੱਦਾਂ ਦੀ ਕੰਟਰੀ ਆ ਜਿੱਥੇ ਕਿ ਜਿਹੜੇ ਸਕੇ ਭੈਣ ਭਰਾ ਹੁੰਦੇ ਆ ਨਾ, ਉਹ ਵੀ ਸਾਥ ਨਹੀਂ ਦਿੰਦੇ, ਹਨਾ। ਲੇਕਿਨ ਪਰਮੇਸ਼ਰ ਦਾ ਬੜਾ ਫਜ਼ਲ ਆ, ਹਨਾ, ਕਿ ਪਰਮੇਸ਼ਰ ਨੇ ਅਹ, ਸਾਨੂੰ ਅਹ, ਸਾਡੇ ਸਪਿਰਚੁਅਲ ਮਦਰ ਦਿੱਤੇ ਹੋਏ ਆ, ਪਾਸਟਰ ਹਰਭਜਨ ਕੌਰ ਜੀ ਦਿੱਤੇ ਹੋਏ ਆ, ਜੋ ਕਿ ਹਮੇਸ਼ਾ ਚਾਹੇ ਫਾਈਨੈਂਸ ਪੱਖੋਂ ਆ, ਚਾਹੇ ਕੋਈ ਘਰ ਦੀ ਪ੍ਰੋਬਲਮ ਆ, ਠੀਕ ਆ, ਚਾਹੇ ਕੋਈ ਸਾਡੇ ਹਸਬੈਂਡ ਵਾਈਫ 'ਚ ਪ੍ਰੋਬਲਮ ਹੋ ਜੇ, ਚਾਹੇ ਸਾਡੀ ਕੁਛ ਵੀ ਸਾਡੇ ਅੰਦਰ ਕਮੀ ਆ, ਹਨਾ, ਪਾਸਟਰ ਜੀ ਸਾਨੂੰ ਹਮੇਸ਼ਾ ਹੀ ਗਾਈਡ ਕਰਦੇ ਆ, ਹਮੇਸ਼ਾ ਹੀ ਸਾਡੇ ਲਈ ਪ੍ਰਾਰਥਨਾਵਾਂ ਕਰਦੇ ਆ, ਹਮੇਸ਼ਾ ਹੀ ਸਾਡੀ ਹੈਲਪ ਲਈ ਰੈਡੀ ਰਹਿੰਦੇ। Not only pastor ਜੀ, ਇਹਨਾਂ ਦੇ ਕਰਕੇ ਇਹਨਾਂ ਦੀ ਸਾਰੀ ਫੈਮਿਲੀ ਵੀ ਸਾਡੇ ਨਾਲ ਸਾਡੀ ਹੈਲਪ ਲਈ ਹਮੇਸ਼ਾ ਰੈਡੀ ਰਹਿੰਦੀ ਆ। ਬੜਾ ਪਰਮੇਸ਼ਰ ਦਾ ਧੰਨਵਾਦ ਹੈ, ਸਾਡੇ ਸਪਿਰਚੁਅਲ ਫਾਦਰ ਦਾ ਵੀ ਧੰਨਵਾਦ ਆ, ਠੀਕ ਆ। ਤੇ ਪਿਆਰੇ ਭੈਣੋ ਤੇ ਭਰਾਓ, ਕਿ ਯੂਕੇ ਬਹੁਤ ਇੱਕ ਐਦਾਂ ਦੀ ਕੰਟਰੀ ਆ ਕਿ ਜੋ ਬਹੁਤ ਮਹਿੰਗੀ ਆ, ਹਨਾ, ਇੱਥੇ ਹਰ ਚੀਜ਼ ਦੀ ਬਹੁਤ ਮਹਿੰਗਾਈ ਆ। ਸਾਡੇ ਭੈਣ ਭਰਾ ਵੀ ਕੁਛ ਹੱਦ ਤੱਕ ਸਾਡੀ ਹੈਲਪ ਕਰ ਸਕਦੇ ਆ, ਹਨਾ, ਤੇ ਬਟ ਇਹ ਸਾਰੀਆਂ ਹੱਦਾਂ ਤੋਂ ਹਮੇ ਲੈ ਕੇ ਹਰ ਹੱਦ ਤੱਕ ਸਾਡੀ ਹੈਲਪ ਕਰਦੇ ਸਾਡੇ ਪਾਸਟਰ ਹਰਭਜਨ ਜੀ। ਪਰਮੇਸ਼ਰ ਦਾ ਬੜਾ ਫਜ਼ਲ ਆ, ਬਹੁਤ ਧੰਨਵਾਦ ਆ ਕਿ ਐਦਾਂ ਦੇ ਸਾਨੂੰ ਸਪਿਰਚੁਅਲ ਮਦਰ ਦਿੱਤੇ ਹੋਏ ਆ।
ਹੁਣ ਆਵਾਂਗੇ ਗਵਾਹੀਆਂ ਤੇ ਪਾਸਟਰ ਜੀ, ਜੋ ਵੀ ਸਾਡੀ ਮੇਰੀ ਜ਼ਿੰਦਗੀ 'ਚ ਗਵਾਹੀਆਂ ਪਰਮੇਸ਼ਰ ਨੇ ਸਾਨੂੰ ਦਿੱਤੀਆਂ, ਤੇ ਮੈਂ ਚਾਹੁੰਦੀ ਆਪਣੀਆਂ ਗਵਾਹੀਆਂ ਦੇਣੀਆਂ।
ਹੂੰ ਹੂੰ ਜ਼ਰੂਰ ਜ਼ਰੂਰ ਜ਼ਰੂਰ।
ਜੀ ਪਾਸਟਰ ਜੀ,
ਇਹ ਸਾਰੀ ਕਿਰਪਾ, ਸਾਰੀ ਦਇਆ ਜਿਹੜੀ ਆ, ਇਹ ਸਾਰਾ ਮਹਿਮਾ ਪਰਮੇਸ਼ਰ ਨੂੰ, ਯਿਸੂ ਮਸੀਹ ਨੂੰ ਤੇ ਮੇਰੇ ਆਤਮਿਕ ਪਿਤਾ ਨੂੰ ਜਾਵੇ, ਸੰਤ ਫੈਰਸ ਮਸੀਹ ਔਰ ਮੇਰੇ ਪਰਮੇਸ਼ਰ ਯਿਸੂ ਮਸੀਹ ਨੂੰ ਔਰ ਮੇਰੇ ਆਤਮਿਕ ਪਿਤਾ ਨੂੰ।
ਜਲਾਲ ਸਾਰੀ ਮਹਿਮਾ ਪਰਮੇਸ਼ਰ ਨੂੰ। Yes yes hallelujah, yes hallelujah, hallelujah ਜੀ, ਹਾਲੇਲੂਇਆ ਜੀ, ਜੀ ਹਾਲੇਲੂਇਆ ਜੀ। ਬਿਲਕੁਲ ਬਿਲਕੁਲ ਬਿਲਕੁਲ। ਜਿਸ ਤਰ੍ਹਾਂ ਕਿ ਬਾਈਬਲ ਵੀ ਕਹਿੰਦੀ ਪਰਮੇਸ਼ਰ ਆਦਰ ਜਲਾਲ ਤੇ ਮਹਿਮਾ ਦੇ ਯੋਗ ਪਰਮੇਸ਼ਰ ਆ, ਹਨਾ, ਤੇ ਉਹਦੇ ਜਿਹੜੇ ਦਾਸ ਆ ਉਹ ਦੂਣੇ ਆਦਰ ਦੇ ਯੋਗ ਆ।
ਹਮ ਬਿਲਕੁਲ ਪਰਮੇਸ਼ਰ ਨੇ।
ਹਾਲੇਲੂਇਆ।
ਹਾਲੇਲੂਇਆ।
ਤੇ ਮੈਂ ਬੜਾ ਪ੍ਰਭੂ ਦਾ ਧੰਨਵਾਦ ਕਰਦੀ, ਮੇਰੀ ਜ਼ਿੰਦਗੀ 'ਚ ਬਹੁਤ ਸਾਰੀਆਂ ਗਵਾਹੀਆਂ ਬਣੀਆਂ। ਮੈਂ ਸਟਾਰਟ ਕਰਾਂਗੀ। ਸਭ ਤੋਂ ਪਹਿਲੀ ਮੇਰੀ ਗਵਾਹੀ ਇਹ ਆ ਕਿ ਕੁਝ ਵੀ ਹੁੰਦਾ ਹੀ ਨਾ, ਮੈਨੂੰ ਬਹੁਤ ਕ੍ਰੋਧ ਹੁੰਦਾ ਸੀ। ਕ੍ਰੋਧ ਇੱਕ ਮੇਰੇ ਅੰਦਰ ਇਦਾਂ ਦੀ, ਮੈਨੂੰ ਆਪ ਮੈਂ ਆਪੇ ਤੋਂ ਬਾਹਰ ਹੋ ਜਾਂਦੀ ਸੀਗੀ। ਤੇ ਪਾਸਟਰ ਬਹੁਤ ਅੱਛੀ ਤਰ੍ਹਾਂ ਜਾਣਦੇ ਮੇਰੇ ਕ੍ਰੋਧ ਨੂੰ, ਕਿਉਂਕਿ ਜ਼ਿਆਦਾ ਆਪਾਂ ਇਹਨਾਂ ਨਾਲ ਹੀ ਵਿਚਰਦੇ ਸੀਗੇ, ਹਨਾ, ਇਹਨਾਂ ਦੇ ਨਾਲ ਹੀ ਰਹਿੰਦੇ ਸੀ। ਮਤਲਬ ਹੁਣ ਵੀ ਜ਼ਿਆਦਾ ਹਫਤੇ ਦੇ ਜ਼ਿਆਦਾ ਦਿਨ ਅਸੀਂ ਪਾਸਟਰ ਜੀ ਦੇ ਨਾਲ ਹੀ ਰਹਿੰਦੇ ਹਾਂ। ਮੈਂ ਮੈਂ ਵੀ, ਹਨਾ, ਮੇਰੇ ਹਸਬੈਂਡ ਵੀ, ਜ਼ਿਆਦਾ ਟਾਈਮ ਸਾਡਾ ਇਹਨਾਂ ਨਾਲ ਹੀ ਬਤੀਤ ਹੁੰਦਾ ਵਾ। ਤੇ ਕ੍ਰੋਧ ਮੇਰੇ ਅੰਦਰ ਇੰਨਾ ਸੀਗਾ, ਇੰਨੀ ਇੰਨੀ ਕ੍ਰੋਧ ਦੀ ਆਤਮਾ ਸੀਗਾ ਕਿ ਮੈਂ ਦੱਸ ਨਹੀਂ ਸਕਦੀ।
ਪੁੱਛੋ ਮਤ,
ਮੈਨੂੰ ਇੰਨਾ ਗੁੱਸਾ, ਕਿਸੇ ਨਾ ਕਿਸੇ ਗੱਲ ਤੋਂ ਇੰਨਾ ਗੁੱਸਾ ਆ ਜਾਂਦਾ ਸੀ ਕਿ ਮੇਰੇ ਹੱਥ 'ਚ ਕੋਈ ਵੀ ਚੀਜ਼ ਹੁੰਦੀ ਐ, ਐਵੇਂ ਮੈਂ ਚੁੱਕ ਚੁੱਕ ਮਾਰੀ ਜਾਣੀ, ਇਰੀਟੇਟ ਹੋਈ ਜਾਣਾ, ਹਨਾ। ਮੈਂ ਟਾਈਮ ਨਹੀਂ ਦੇਖਣਾ, ਘੜੀ ਨਹੀਂ ਦੇਖਣੀ, ਮੈਂ ਕੋਈ ਇਨਸਾਨ ਨਹੀਂ ਦੇਖਣਾ। ਬਸ ਜਦੋਂ ਮੈਨੂੰ ਕ੍ਰੋਧ ਹੁੰਦਾ ਸੀ, ਮੈਂ ਸਾਰਾ ਕੁਝ ਭੁੱਲ ਜਾਂਦੀ ਹੁੰਦੀ ਸੀਗੀ। ਤੇ ਸਾਡੇ ਪਾਸਟਰ ਜੀ ਆ, ਹਨਾ, ਇਹਨਾਂ ਦਾ ਨੇਚਰ ਦੇਖੋ ਕਿ ਮੈਨੂੰ ਕ੍ਰੋਧ ਹੁੰਦਾ ਹੀ ਬਹੁਤ ਜ਼ਿਆਦਾ, ਪਰ ਇਹਨਾਂ ਨੇ ਫਿਰ ਵੀ ਕੀ ਕੀਤਾ, ਮੇਰੇ ਲਈ ਪ੍ਰਾਰਥਨਾ ਕੀਤੀ, ਮੇਰੇ ਕ੍ਰੋਧ ਨੂੰ ਨਜ਼ਰਅੰਦਾਜ਼ ਕਰਕੇ ਮੇਰੇ ਲਈ ਪ੍ਰਾਰਥਨਾ ਕੀਤੀ ਤਾਂ ਕਿ ਮੇਰਾ ਜੋ ਜ਼ਿੰਦਗੀ ਆ ਉਹ ਚੇਂਜ ਹੋ ਜਾਵੇ। ਜਿਹੜਾ ਕ੍ਰੋਧ ਦਾ ਸਪਿਰਿਟ ਆ, ਇਹਨਾਂ ਦੀਆਂ ਪ੍ਰਾਰਥਨਾ ਦੇ ਰਾਹੀਂ ਇੰਨੀ ਕਿਰਪਾ ਪਰਮੇਸ਼ਵਰ ਨੇ ਇਹਨਾਂ ਦੇ ਦੁਆਰਾ ਮੇਰੀ ਲਾਈਫ 'ਚ ਕੀਤੀ। ਇਹਨਾਂ ਨੇ ਪ੍ਰਾਰਥਨਾ, ਇਹਨਾਂ ਦੀਆਂ ਪ੍ਰਾਰਥਨਾਵਾਂ ਦੇ ਦੁਆਰਾ ਮੇਰਾ ਕ੍ਰੋਧ ਯੀਸ਼ੂ ਦੀ ਤਾਕਤ ਦੇ ਨਾਲ, ਮਹਾ ਸਾਮਰਥ ਦੇ ਨਾਲ ਮੇਰੀ ਜ਼ਿੰਦਗੀ ਚੋਂ ਖਤਮ ਹੋ ਗਿਆ। ਹੁਣ ਪਾਸਟਰ ਜੀ ਮੇਰੇ,
ਨਹੀਂ ਤਾਂ ਡਿਵੋਰਸ ਹੀ ਸੀ, ਬਸ ਡਿਵੋਰਸ ਤੱਕ ਹੀ ਪਹੁੰਚੀ ਸੀ ਗੱਲ।
ਹਾਂ, ਨਹੀਂ ਤੇ ਮੇਰੀ ਤੇ ਮੇਰੇ ਹਸਬੈਂਡ ਦੇ ਡਿਵੋਰਸ ਹੋ ਹੀ ਜਾਣਾ ਸੀਗਾ ਜਿੱਥੋਂ ਤੱਕ ਵੀ ਸੀਗਾ। ਫਿਰ ਹੁਣ ਤਾਂ ਪਾਸਟਰ ਜੀ ਦੱਸ ਸਕਦੇ ਜ਼ਿਆਦਾਤਰ ਹੁਣ ਵੀ ਹੁਣ ਸਾਡੇ ਦੋਨਾਂ ਚ
ਹੁਣ ਬੜੇ ਸ਼ਾਂਤ ਆ, ਹੁਣ ਤਾਂ ਪੁੱਛੋ ਹੀ ਮਤ।
ਕਿ ਹਨਾ ਮੇਰਾ ਕਿਦਾਂ ਦਾ ਪ੍ਰਭੂ ਨੇ ਸੁਭਾਅ ਦਿੱਤਾ। ਉਹ ਸਾਰਾ ਕ੍ਰੈਡਿਟ ਮੈਨੂੰ ਕੁਝ ਨਹੀਂ ਜਾਂਦਾ, ਸਾਰਾ ਕ੍ਰੈਡਿਟ ਮੇਰੀ ਸਪਿਰਚੁਅਲ ਮਦਰ ਨੂੰ ਜਾਂਦਾ, ਕਿਉਂਕਿ ਦੇਖੋ ਇਹਨਾਂ ਨੇ ਪ੍ਰਾਰਥਨਾ ਕੀਤੀ ਤੇ ਮੈਂ ਇੱਥੋਂ ਤੱਕ ਪਹੁੰਚੀ, ਹਨਾ।
ਮੇਰੇ ਨੇ ਪਰਮੇਸ਼ਰ, ਮੇਰੇ ਮੇਰੇ ਆਤਮਿਕ ਪਿਤਾ ਨੂੰ ਤੇ ਮੇਰੇ ਪਰਮੇਸ਼ਰ ਨੂੰ, ਮੇਰੇ ਪਰਮੇਸ਼ਰ ਨੂੰ ਜਾਵੇ, ਮੇਰੇ ਆਤਮਿਕ ਪਿਤਾ ਨੂੰ ਜਾਵੇ ਸਾਰਾ ਕ੍ਰੈਡਿਟ।
ਹਾਲੇਲੂਇਆ। ਫਿਰ ਹੋਰ ਮੇਰੀ ਗਵਾਹੀ ਆ ਕਿ ਆਪਾਂ ਜਦੋਂ ਨਾਈਟ ਪ੍ਰੇਅਰ ਕਰਦੇ ਸੀ ਇੱਥੇ ਚਰਚ ਦੇ ਵਿੱਚ ਹੀ, ਨਾਈਟ ਪ੍ਰੇਅਰ ਤੋਂ ਬਾਅਦ ਆਪਾਂ ਸਵੇਰੇ ਦਸ ਵਜੇ ਤੱਕ ਰੈਸਟ ਕਰਦੇ ਸੀਗੇ ਤੇ ਪਾਸਟਰ ਜੀ ਵੀ ਸਾਡੇ ਨਾਲ ਹੀ ਸੀਗੇ। ਇਹ ਨਹੀਂ ਆ ਕਿ ਜੇ ਪਾਸਟਰ ਜੀ ਦਾ ਘਰ ਨੇੜੇ ਆ ਤੇ ਪਾਸਟਰ ਜੀ ਜਾ ਕੇ ਆਪਣੇ ਬਿਸਤਰੇ ਸੌਣ ਤੇ ਸਾਨੂੰ ਇੱਥੇ ਸੌਣ, ਨਾਟ ਐਟ ਆਲ। ਐਦਾਂ ਦਾ ਕਦੇ ਨਹੀਂ, ਕਦੇ ਨਹੀਂ ਹੋਇਆ ਹਨਾ ਵੀ ਏਦਾਂ ਕਦੇ ਵੀ ਹੋਵੇ ਪਾਸਟਰ ਜੀ ਆਖਣ ਵੀ ਮੈਂ ਤਾਂ ਚੱਲੀ ਆਂ ਆਪਣੇ ਕਮਰੇ 'ਚ, ਤੁਸੀਂ ਇੱਥੇ ਸੌਣਾ। ਮਤਲਬ ਇਦਾਂ ਦਾ ਪਿਆਰ ਮੈਂ ਦੇਖਿਆ ਹੀ ਨਹੀਂ ਕਦੇ, ਕੋਈ ਇਦਾਂ ਦਾ ਮੈਂ ਦਾਸ ਜਾਂ ਦਾਸੀ ਨਹੀਂ ਦੇਖੀ ਕਿ ਜਿਹੜੇ ਆਖਣ ਵੀ ਜਿੱਥੇ ਆਪਾਂ ਸੌਂਦੇ ਆ ਇਦਾਂ ਇਹ ਉਦਾਂ ਹੀ ਇਹ ਸੌਣ, ਨਾਟ ਐਟ ਆਲ। ਨਾਲ ਸਾਡੇ ਜਿੱਥੇ ਆਪਾਂ ਬੈਠੇ ਸਾਡੇ ਨਾਲ ਹੀ ਉਸੇ ਕਮਰੇ 'ਚ ਉਦਾਂ ਹੀ ਕੰਬਲ ਲੈ ਕੇ ਸਾਡੇ ਨਾਲ ਹੀ ਪੈਂਦੇ ਸੀ। ਜਦ ਕਿ ਬੰਦਾ ਆਪਣੀ ਏਜ ਦੇ ਅਕੋਰਡਿੰਗ ਆਖੇ ਕਿ ਮੈਂ ਇੱਥੇ ਨਹੀਂ ਐਡਜਸਟ ਕਰ ਸਕਦੀ, it's impossible for me to adjust it, but then also ਸਾਡੇ ਪਾਸਟਰ ਜੀ ਸਾਡੇ ਨਾਲ ਹੀ ਸੌਂਦੇ ਸੀ। ਤੇ ਕੀ ਸੀਗਾ ਕਿ ਮੈਨੂੰ ਬਹੁਤ ਜ਼ਿਆਦਾ ਸਨੋਰਿੰਗ ਹੁੰਦੀ ਸੀ, ਮੈਨੂੰ ਸ਼ੁਰੂ ਤੋਂ ਹੀ ਹੁੰਦੀ ਸੀ, ਲਾਈਫ ਟਾਈਮ ਤੋਂ ਇੰਨੀ ਜ਼ਿਆਦਾ ਸਨੋਰਿੰਗ।
ਬਹੁਤ ਉਹ
ਪਾਸਟਰ ਜੀ ਕਹਿ ਰਹੇ ਜਿੱਦਾਂ ਟ੍ਰੇਨ ਚੱਲਦੀ ਆ ਨਾ, ਟ੍ਰੇਨ ਏਦਾਂ ਤੇਰੀ ਸਨੋਰਿੰਗ ਚੱਲਦੀ ਹੁੰਦੀ ਸੀਗੀ। ਤੇ ਕਹਿ ਰਹੇ ਕਿ ਤੇਰੇ ਲਾਗੇ ਸੌਣਾ ਇੰਪੋਸੀਬਲ। ਹਾਂ, ਜ- ਜਦ ਮੈਂ ਅਨਮੈਰਿਡ ਸੀ ਉਸ ਸਮੇਂ ਵੀ ਲੋਕ ਕਹਿੰਦੇ ਸੀ ਕਿ ਮ- ਮੇਰੇ ਮੇਰੇ ਨਾਲ ਜਿੰਨੀਆਂ ਫਰੈਂਡਸ ਮੇਰੀਆਂ ਹੋਸਟਲ 'ਚ ਸੌਂਦੇ ਸੀ, ਸਾਰੇ ਕਹਿੰਦੇ ਸੀ ਕਿ ਸੋਨੀਆ ਤੂੰ ਬਹੁਤ ਜ਼ਿਆਦਾ ਸਨੋਰ ਕਰਦੀ ਆ, it's too much, ਕਿ ਉਹ ਕਹਿੰਦੇ ਸੀ ਕਿ ਆਪਾਂ ਤੇਰੇ ਲਾਗੇ ਸੋ ਨਹੀਂ ਸਕਦੇ ਹਨਾ।
ਜ਼ਿੰਦਗੀ ਬੀਤ ਗਈ ਸੀ ਸਮਝ
ਜ਼ਿੰਦਗੀ ਬੀਤ ਗਈ, ਸਹੀ ਗੱਲ ਆ ਹਨਾ। ਅੱਜ ਮੇਰੀ ਏਜ ਛੱਤੀ ਆ ਹਨਾ, ਤੇ ਮਤਲਬ ਤੁਸੀਂ ਦੇਖੋ ਛੱਤੀ ਸਾਲ ਹਨਾ ਸਨੋਰਿੰਗ ਹੀ ਸੀਗੇ ਮੇਰੇ ਬਹੁਤ ਜ਼ਿਆਦਾ। ਤੇ ਪਾਸਟਰ ਕਹਿੰਦੇ ਇਦਾਂ ਲੱਗਦਾ ਸੀ ਜਿੱਦਾਂ ਕਿਸੇ ਨੇ ਤੇਰਾ ਗਲਾ ਘੁੱਟਿਆ ਹੁੰਦਾ ਵਾ ਤੇ ਤੂੰ ਮਤਲਬ ਬਹੁਤ ਔਖੇ ਸਾਹ ਲੈ ਰਹੀ ਹੋਵੇਂ ਹਨਾ, ਐਦਾਂ ਸਨੋਰਿੰਗ ਕਰਦੀ, ਮਤਲਬ ਤੂੰ ਜਾਨ ਲਾ ਕੇ ਸਾਹ ਲੈ ਰਹੀ ਆ।
ਯਾ ਬੜੇ ਕੋਸ਼ਿਸ਼
ਤੇ ਫਿਰ ਕੀ ਹੋਇਆ ਕਿ ਸੰਤਾਂ ਨੇ ਇਹਨਾਂ ਨੇ ਹੀ ਪ੍ਰੇਅਰ ਕੀਤੀ, ਪਾਸਟਰ ਜੀ ਨੇ ਮੇਰੇ ਵਾਸਤੇ ਉਸ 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 ਰਾਤ ਪ੍ਰੇਅਰ ਕੀਤੀ। ਤੇ ਪ੍ਰੇਅਰ ਕਰਦੇ ਕਰਦੇ ਹੀ ਨਾ ਅਸੀਂ ਫਿਰ ਇਹਨਾਂ ਨੇ ਸਾਨੂੰ ਸਿਖਾਇਆ ਕਿ ਆਪਾਂ ਸਾਂਸ ਦੇ ਵਿੱਚ ਕਿੱਦਾਂ ਪ੍ਰੇਅਰ ਕਰਨੀ ਆ, ਸਵਾਸਿਆਂ ਦੇ ਵਿੱਚ। ਫਿਰ ਉਸੇ ਰਾਤ ਹੀ ਕੀਤੀ ਪ੍ਰੇਅਰ ਹਨਾ, ਏਦਾਂ ਸਵਾਸਿਆਂ 'ਚ। ਉਸ ਤੋਂ ਬਾਅਦ 'ਚ ਵੀ ਪਾਸਟਰ ਜੀ ਪ੍ਰੇਅਰ ਕਰੀ ਜਾ ਰਹੇ ਮੇਰੇ ਲਈ, ਪ- ਕਰੀ ਜਾ ਰਹੇ, ਪ੍ਰਭੂ ਇਹਦੀ ਸਨੋਰਿੰਗ ਠੀਕ ਕਰ, ਪ੍ਰਭੂ ਇਹਦੀ ਸਨੋਰਿੰਗ। ਇੱਕ ਵਾਰੀ ਤਾਂ ਕਰਤੀ, ਫਿਰ ਵੀ ਲਗਾਤਾਰ, ਕਿਉਂਕਿ ਪਾਸਟਰ ਜੀ ਦੀ ਕੀ ਆਦਤ ਆ ਕਿ ਸਾਡੀ ਮੇਰੀ ਮੇਰੀ ਜਾਂ ਮੇਰੇ ਹਸਬੈਂਡ ਦੀ ਲਾਈਫ 'ਚ ਕੋਈ ਵੀ ਪ੍ਰੋਬਲਮ ਹੋਵੇ ਨਾ, ਇਹਨਾਂ ਨੇ ਰਾਤ ਨਹੀਂ ਦੇਖਣੀ, ਦਿਨ ਨਹੀਂ ਦੇਖਣਾ, ਬਸ ਇਹਨਾਂ ਨੇ ਬਹਿੰਦੇ ਖਲੋਂਦੇ ਉੱਠਦੇ ਜਾਂਦੇ, ਪ੍ਰਭੂ ਸੋਨੀਆ ਦਾ ਤੇ ਪੀਟਰ ਦਾ ਆਹ ਕੰਮ ਕਰਦੇ, ਪ੍ਰਭੂ ਆਹ ਕਰ, ਪ੍ਰਭੂ ਤੇਰੇ ਬੱਚੇ, ਪ੍ਰਭੂ ਉਹਨਾਂ ਨੂੰ ਆਹ ਦੇ, ਪ੍ਰਭੂ ਆਹ ਕਮੀ, ਮਤਲਬ ਸਾਡੇ ਲਈ ਰਾਤ ਦਿਨ ਰਾਤ ਦਿਨ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਰਹਿੰਦੇ। ਉਦਾਂ ਹੀ ਪਾਸਟਰ ਜੀ ਏਦਾਂ ਕਰਦੇ ਪਏ ਸੀਗੇ ਹਨਾ। ਤੇ ਕੀ ਹੋਇਆ ਕਿ ਉਧਰ ਵੀ ਪਾਸਟਰ ਜੀ ਮੇਰੇ ਨਾਲ ਹੀ ਸੁੱਤੇ ਸੀ ਹਨਾ, ਤੇ ਮੈਨੂੰ ਕਹਿੰਦੇ ਸੋਨੀਆ ਅੱਜ ਤੇ ਤੈਨੂੰ ਤੇਰੀ ਆਵਾਜ਼ ਨਹੀਂ ਆਈ, ਅੱਜ ਤੇ ਤੇਰੀ ਸਨੋਰਿੰਗ ਨਹੀਂ ਆਈ। ਮੈਂ ਕਿਹਾ ਪਾਸਟਰ ਜੀ ਮਤਲਬ ਤੁਸੀਂ ਪ੍ਰੇਅਰ ਕੀਤੀ ਸੀ, ਉਹ ਦਿਨ ਤੋਂ ਜਾਓ ਅੱਜ ਕਦੀ ਨੂੰ ਸਨੋਰਿੰਗ ਨਹੀਂ ਹੋਈ।
ਲੈ
ਪਰਮੇਸ਼ਰ ਦਾ ਤੇ ਪ੍ਰਭੂ ਦੀ ਦਾਸੀ ਬਹੁਤ ਧੰਨਵਾਦ ਕਰਦੇ।
ਦੋ ਮਤਲਬ ਦੋ ਦੋ ਮਹੀਨੇ ਤੋਂ ਜ਼ਿਆਦਾ ਹੋ ਗਿਆ।
ਹਾਂਜੀ, ਦੋ ਮਹੀਨੇ ਤੋਂ ਜ਼ਿਆਦਾ ਹੋ ਗਏ ਪਾਸਟਰ ਜੀ ਹਨਾ।
ਹਾਂ, ਦੋ ਮਹੀਨੇ ਤੋਂ ਜ਼ਿਆਦਾ ਹੋ ਗਿਆ।
ਹਾਂਜੀ, ਫਿਰ ਅਗਲੀ ਮੇਰੀ ਗਵਾਹੀ ਹੈ ਕਿ
ਹੁਣ ਤਾਂ ਸਾਹ ਵੀ ਨਹੀਂ ਸੁਣਦਾ।
ਫਿਰ ਅਗਲੀ ਮੇਰੀ ਅਹ,
ਪਰਮੇਸ਼ਰ ਦਾ ਧੰਨਵਾਦ ਔਰ ਮੇਰੇ ਆਤਮਿਕ ਪਿਤਾ ਦਾ ਧੰਨਵਾਦ।
ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ। ਹਾਂਜੀ, ਜਿਹੜੇ ਮਹਾ ਸਾਮਰਥ ਦੇ ਮਸੇ ਦੇ ਅੰਡਰ ਆਪਾਂ, ਹਨਾ।
ਹਮ
ਫਿਰ ਅਗਲੀ ਮੇਰੀ ਗਵਾਹੀ ਆ ਕਿ ਮੈਨੂੰ ਇੱਕ ਦੋ ਹਾਂ ਇੱਕ ਮਹੀਨਾ ਪਹਿਲਾਂ ਮੈਨੂੰ ਬਹੁਤ ਜ਼ਿਆਦਾ ਬਲੀਡਿੰਗ ਹੋ ਰਹੀ ਸੀ। ਉਸ ਤੋਂ ਇੱਕ ਮਹੀਨਾ ਪਹਿਲਾਂ ਮੈਨੂੰ ਬਲੀਡਿੰਗ ਹੋਈ ਨਹੀਂ, ਪੀਰੀਅਡਸ ਆਏ ਨਹੀਂ, ਹਨਾ।
ਇਹ ਬਹੁਤ ਇਹ ਬਹੁਤ ਵੱਡੀ ਗੱਲ
ਬਹੁਤ ਵੱਡੀ ਟੈਸਟਮਨੀ ਆ ਮੇਰੀ ਲਾਈਫ 'ਚ। ਉਸ ਤੋਂ ਬਾਅਦ ਇੱਕ ਮਹੀਨਾ ਬਾਅਦ ਚ ਮੈਨੂੰ ਬਲੀਡਿੰਗ ਹੋਣੀ ਸ਼ੁਰੂ ਹੋ ਗਈ। ਜਿੱਦਾਂ ਹੀ ਮੈਨੂੰ ਬਲੀਡਿੰਗ ਹੋਣੀ ਸ਼ੁਰੂ ਹੋ ਗਈ, ਮੈਂ ਸੋਚਿਆ ਨਾਰਮਲ ਆ, because ਇੱਕ ਮਹੀਨਾ ਅਗਰ ਮੈਨੂੰ ਪੀਰੀਅਡਸ ਆਏ ਨਹੀਂ ਤਾਂ ਹੋ ਸਕਦਾ ਵਾ ਕਿ ਆਹ ਮਹੀਨਾ ਜ਼ਿਆਦਾ ਆ ਰਹੇ ਹੋਣ ਇਸ ਕਰਕੇ। ਬਟ ਇੰਨੀ ਜ਼ਿਆਦਾ ਬਲੀਡਿੰਗ, ਇੰਨੀ ਜ਼ਿਆਦਾ ਬਲੀਡਿੰਗ, ਮੈਂ ਤੇ ਪਾਸਟਰ ਜੀ ਨੂੰ ਦੱਸਿਆ ਨਹੀਂ, ਜਦ ਕਿ ਮੈਂ ਹਰ ਇੱਕ ਨਿੱਕੀ ਨਿੱਕੀ ਪ੍ਰੋਬਲਮ ਇਹਨਾਂ ਨੂੰ ਦੱਸਦੀ, ਸੰਤ ਜੀ ਇੱਦਾਂ ਹੋਇਆ, ਪਾਸਟਰ ਜੀ ਅੱਜ ਇੱਦਾਂ ਹੋਇਆ, ਹਨਾ। ਮੈਂ ਦੱਸਿਆ ਹੀ ਨਹੀਂ, ਮੈਂ ਸੋਚਿਆ ਕਿ ਕੀ ਟੈਨਸ਼ਨ ਦੇਣੀ ਵੀ ਏਦਾਂ ਕੁਝ ਖਾਸ ਨਹੀਂ ਆ, ਪਰ ਇੰਨੀ ਜ਼ਿਆਦਾ ਬਲੀਡਿੰਗ ਹੋਣ ਲੱਗ ਪਈ। ਫਿਰ ਮੈਨੂੰ ਪਾਸਟਰ ਜੀ ਨੂੰ ਦੱਸਣਾ ਹੀ ਪਿਆ। ਜਿੱਦਾਂ ਮੈਂ ਪਾਸਟਰ ਜੀ ਨੂੰ ਦੱਸਿਆ, ਪਾਸਟਰ ਜੀ ਨੇ ਪ੍ਰੇਅਰ ਕੀਤੀ। ਪ੍ਰੇਅਰ ਕਰਨ ਤੋਂ ਬਾਅਦ ਚ ਮੈਨੂੰ ਪਾਸਟਰ ਜੀ ਨੇ ਆਖਿਆ ਕਿ ਬੇਟਾ ਲਗਾਤਾਰ ਥੋੜੇ ਦਿਨ ਪ੍ਰੇਅਰ ਕਰਵਾਇਓ। ਜਦੋਂ ਇਹਨਾਂ ਨੇ ਪ੍ਰੇਅਰ ਕੀਤੀ, ਬਲੀਡਿੰਗ ਸੇਮ ਟਾਈਮ ਬੰਦ। ਉਸ ਤੋਂ ਬਾਅਦ 'ਚ ਕੋਈ ਬਲੀਡਿੰਗ ਨਹੀਂ ਹੋਈ। ਦੋ ਦਿਨ ਪ੍ਰੇਅਰ ਕਰਾਈ, ਤੀਜੇ ਦਿਨ ਫੇਰ ਮੈਂ ਹੋ ਕੇ ਇੱਥੋਂ ਹੀ ਗਈ ਆ, ਪਰ ਮੈਨੂੰ ਪ੍ਰੇਅਰ ਕਰਾਉਣ ਦਾ ਚੇਤਾ ਭੁੱਲ ਗਿਆ। ਤੇ ਅਜੇ ਮੈਂ ਰਾਸਤੇ 'ਚ ਹੀ ਗਈ ਆ, ਫੇਰ ਇੱਕਦਮ ਹੀ ਦੋ ਚਾਰ ਇਕੱਠੇ ਕਲੌਟਸ, ਓ ਮਾਈ ਗॉड। ਫੇਰ ਮੈਂ ਉਸੇ ਟਾਈਮ ਪਾਸਟਰ ਜੀ ਨੂੰ ਫੋਨ ਕੀਤਾ।
ਤੁਰਿਆ ਵੀ ਨਾ ਜਾਵੇ।
ਹੈ, ਮੇਰੇ ਕੋਲ ਤੁਰਿਆ ਨਾ ਜਾਏ। ਮੈਂ ਕਿਸੇ ਸ਼ਾਪ ਤੇ ਗਈ ਚੇਂਜ ਕਰਨ ਨੂੰ, ਤੇ ਫਿਰ ਕੀ ਨਾਲ ਇਹਦਾ, ਫਿਰ ਮੈਂ ਪਾਸਟਰ ਜੀ ਨੂੰ ਫੋਨ ਕੀਤਾ, ਮੈਂ ਪਾਸਟਰ ਜੀ ਇਦਾਂ ਇਦਾਂ ਹੋ ਗਿਆ। ਫਿਰ ਪਾਸਟਰ ਜੀ ਨੇ ਫੋਨ ਤੇ ਹੀ ਪ੍ਰੇਅਰ ਕੀਤੀ। ਜਿੱਦਾਂ ਹੀ ਫੋਨ ਤੇ ਪ੍ਰੇਅਰ ਕੀਤੀ, same time bleeding stop,
Thank you.
same time bleeding stop. ਉਸ ਤੋਂ ਬਾਅਦ ਮੈਂ ਘਰ ਗਈ ਆ, ਨੋ ਬਲੀਡਿੰਗ ਐਟ ਆਲ। ਉਸ ਤੋਂ ਬਾਅਦ ਅੱਜ ਦਾ ਦਿਨ ਮਹੀਨਾ ਹੋ ਗਿਆ ਮੈਨੂੰ ਨੋ ਬਲੀਡਿੰਗ, ਪ੍ਰਭੂ ਦੀ ਕਿਰਪਾ ਨਾਲ ਕੋਈ ਬਲੀਡਿੰਗ ਨਹੀਂ। ਹਾਲੇਲੂਇਆ, ਪ੍ਰਭੂ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਮੇਰੀ ਗਵਾਹੀ ਹੈ ਮੇਰੀ ਬੇਟੀ ਦੀ, ਵੱਡੀ ਬੇਟੀ ਦੀ। ਉਹਦੇ ਮਮਸ ਸੀਗੇ ਜਿਹਦੇ ਕਰਕੇ ਕਿ ਮਮਸ ਠੀਕ ਨਹੀਂ ਹੀ ਹੋ ਰਹੇ, ਹਨਾ।
ਹਮ ਰੋਟੀ ਨਹੀਂ ਖਾ ਸਕਦੀ ਸੀ, ਪਾਣੀ ਨਹੀਂ ਪੀਂਦੀ ਸੀ ਬਹੁਤ।
ਫੇਰ ਹਾਂਜੀ, ਰੋਟੀ ਖਾਣ ਦੀ ਰੋਟੀ ਖਾਣ ਚ ਉਹਨੂੰ ਬਹੁਤ ਪ੍ਰੋਬਲਮ ਸੀਗੀ, ਕਿਉਂਕਿ ਜਦੋਂ ਮਮਸ ਹੁੰਦੇ ਸਵੈਲਿੰਗ ਦੇ ਕਰਕੇ ਕੋਈ ਵੀ ਆਪਾਂ ਹਾਰਡ ਚੀਜ਼ ਨਹੀਂ ਖਾ ਸਕਦੇ, ਹਨਾ, ਰੋਟੀ ਖਾ ਨਹੀਂ ਸਕਦੇ। ਬਸ ਉਹ ਬੱਚੀ ਚਾਵਲ ਹੀ ਖਾਂਦੀ ਸੀਗੀ, ਹਨਾ। ਫਿਰ ਮੈਂ ਪਾਸਟਰ ਜੀ ਤੋਂ ਪ੍ਰੇਅਰ ਕਰਵਾਈ, ਮੈਂ ਸੰਤ ਜੀ ਪ੍ਰੇਅਰ ਕਰੋ। ਪਾਸਟਰ ਜੀ ਨੇ ਪ੍ਰੇਅਰ ਕੀਤੀ। ਉਸ ਤੋਂ ਬਾਅਦ ਚ ਹੌਲੀ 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 ਦੇਖੋ ਅੱਜ ਦਾ ਦਿਨ ਬਿਲਕੁਲ ਉਹ ਠੀਕ ਆ, ਰੋਟੀ ਖਾਂਦੀ ਆ, ਖਾਣਾ ਖਾਂਦੀ, ਸਕੂਲ ਜਾਂਦੀ ਮੇਰੀ ਬੱਚੀ। ਪ੍ਰਭੂ ਦਾ ਧੰਨਵਾਦ ਆ, ਹਨਾ। ਫਿਰ ਮੇਰੀ ਛੋਟੀ ਬੱਚੀ ਹੁਣ ਉਹਨੂੰ ਹੋਏ ਮਮਸ, ਉਹਨੇ ਵਿਚਾਰੀ ਨੇ ਰੋਟੀ ਨਹੀਂ ਖਾਧੀ ਕਿਉਂਕਿ ਰੋਟੀ ਖਾਣੀ ਹੀ ਹੁੰਦੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਚਾਵਲ ਹੀ ਖਾਂਦੀ ਸੀ ਉਹ, ਜਾਂ ਸੌਫਟ ਚੀਜ਼ਾਂ ਮੰਮੀ ਜੀ ਬਣਾ ਕੇ ਦਿੰਦੇ ਸੀਗੇ ਉਹਨਾਂ ਨੂੰ, ਉਹੀ ਖਾਂਦੇ ਸੀਗੇ। ਫਿਰ ਮੈਂ ਪਾਸਟਰ ਜੀ ਤੋਂ ਪ੍ਰੇਅਰ ਕਰਵਾਈ, ਪਾਸਟਰ ਤੋਂ ਕੱਲ ਪ੍ਰੇਅਰ ਕਰਵਾਈ ਤੇ ਅੱਜ ਅੱਜ ਉਹ ਗਏ ਆਪਣਾ ਕਿਸੇ ਪਾਰਟੀ ਤੋਂ ਹੋ ਕੇ ਆਏ, ਉੱਥੇ ਰੋਟੀ ਖਾਧੀ, ਆਈਸਕ੍ਰੀਮ ਖਾਧੀ, ਸਾਰਾ ਕੁਝ ਖਾ ਕੇ ਆਏ।
ਕੱਲ੍ਹ ਕੱਲ੍ਹ ਰੋਟੀ ਖਾਧੀ।
ਇਹ ਸਾਰੀਆਂ ਗਵਾਹੀਆਂ ਦਾ ਕ੍ਰੈਡਿਟ ਜਾਂਦਾ ਵਾ ਸਾਡੇ ਸਪਿਰਚੁਅਲ ਫਾਦਰ ਤੇ ਸਾਡੇ ਪ੍ਰਭੂ ਯਿਸੂ ਮਸੀਹ ਨੂੰ। ਤੇ ਜੋ ਮਸਹ ਸਾਡੇ ਸਪਿਰਚੁਅਲ ਫਾਦਰ, ਸਾਡੇ ਪਰਮੇਸ਼ਵਰ ਨੇ ਸਾਡੇ ਸਪਿਰਚੁਅਲ ਫਾਦਰ ਨੂੰ ਦਿੱਤਾ, ਉਹ ਸਾਰਾ ਮਸਹ ਪਰਮੇਸ਼ਰ ਨੇ ਆਪਣੇ ਦਾਸ ਨੂੰ ਦਿੱਤਾ, ਜਿਨ੍ਹਾਂ ਦੀਆਂ ਦੁਆਵਾਂ ਦੇ ਸਦਕੇ ਇਹ ਸਾਰੀਆਂ ਗਵਾਹੀਆਂ ਮੇਰੀ ਜ਼ਿੰਦਗੀ 'ਚ ਬਣੀਆਂ। ਇਹਨਾਂ ਸਾਰੀਆਂ ਗਵਾਹੀਆਂ ਲਈ ਮੈਂ ਪਰਮੇਸ਼ਵਰ ਦਾ, ਆਪਣੇ ਸਪਿਰਚੁਅਲ ਫਾਦਰ ਦਾ ਤੇ ਆਪਣੇ ਪਾਸਟਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਧੰਨਵਾਦ ਪਰਮੇਸ਼ਰ ਦਾ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਕੀ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮਹਾ ਸਾਮਰਥ ਦਾ ਨਾਮ ਹੀ ਬਦਲਾਵ ਆ। ਮਹਾ ਸਾਮਰਥ ਹੀ ਸਾਡੀ ਜ਼ਿੰਦਗੀ ਨੂੰ ਚੇਂਜ ਕਰਦਾ ਆ। ਮਹਾ ਸਾਮਰਥ ਹੀ ਮੁਕਤੀ ਦਾ ਰਸਤਾ ਆ। ਮਹਾ ਸਾਮਰਥ ਹੀ ਵੱਡਾ ਛੁਟਕਾਰਾ ਆ। ਤੇ ਸਾਡੇ ਜਿਹੜੇ ਸਪਿਰਚੁਅਲ ਫਾਦਰ ਆ, ਹਨਾ, ਜਿਹੜਾ ਵੀ ਉਹਨਾਂ ਨੇ ਹੁਣ ਮੁੱਦਾ ਉਠਾਇਆ ਵਾ, drug free India, drug free world, drug free U K, ਉਹ ਜਿਹੜਾ ਮੁੱਦਾ, ਉਸ ਮੁੱਦੇ 'ਚ ਬੜਾ ਪਰਮੇਸ਼ਰ ਦਾ ਫਜ਼ਲ ਆ ਕਿ ਪ੍ਰਭੂ ਨੇ ਸਾਨੂੰ ਉਹਦੇ ਵਿੱਚ ਕੀ ਕੀਤਾ ਵਾ, ਹਾਸਲ ਕੀਤਾ।
ਹਾਂ,
ਸਾਨੂੰ ਪ੍ਰਭੂ ਨੇ ਇਨਕਲੂਡ ਕੀਤਾ ਉਸ ਮੁੱਦੇ ਦੇ ਵਿੱਚ। ਤੇ ਇੰਨਾ ਵੱਡਾ ਮੁੱਦਾ ਕਦੀ ਨਹੀਂ ਕੋਈ ਚੁੱਕਦਾ, ਕਿਉਂਕਿ
ਜਿੱਡਾ ਵੱਡਾ ਇਹ ਉਹਨਾਂ ਨੇ ਚੱਕਿਆ, ਪਰਮੇਸ਼ਰ ਨੇ ਐਡਾ ਵੱਡਾ ਉਹਨਾਂ ਤੇ ਇਹ ਜ਼ਿੰਮੇਵਾਰੀ ਪਾਈ ਆ ਕਿ ਉਸ ਜ਼ਿੰਮੇਵਾਰੀ ਨੂੰ, ਇਦਾਂ ਦੀ ਜ਼ਿੰਮੇਵਾਰੀ, ਇਦਾਂ ਦੀ ਜ਼ਿੰਮੇਵਾਰੀ ਅਸੀਂ ਸੱਚ ਬੋਲ ਰਹੇ ਹਾਂ ਕਿ ਅਸੀਂ ਅੱਜ ਤੱਕ ਨਾ ਸਾਡੇ ਵੱਡੇ ਵਡੇਰਿਆਂ ਨੇ ਤੇ ਨਾ ਅਸੀਂ ਤੇ ਨਾ ਸਾਡੇ ਵੱਡੇ ਵਡੇਰਿਆਂ ਦੇ ਵੱਡੇ ਵਡੇਰਿਆਂ ਨੇ ਇਦਾਂ ਦੀ ਜ਼ਿੰਮੇਵਾਰੀ ਕਦੀ ਨਹੀਂ ਹਿਸਟਰੀ ਵਿੱਚ ਆਈ।
ਉਹਨਾਂ ਨੇ ਚੁੱਕਿਆ ਵਾ, ਉਹਨਾਂ ਤੇ ਜ਼ਿੰਮੇਵਾਰੀ ਪਾਈ ਆ। ਹਾਂਜੀ, ਹਾਲੇਲੂਇਆ। ਹਾਂਜੀ ਹਾਂਜੀ, ਸਹੀ ਗੱਲ। ਹਮ ਹਮ ਕਦੀ ਏਦਾਂ ਦੀ ਦੇਖੇ। ਯੈਸ, ਹਾਲੇਲੂਇਆ,
ਇਹ ਪਹਿਲੀ ਵਾਰੀ ਹਿਸਟਰੀ ਦੇ ਵਿੱਚ ਏਡੀ ਵੱਡੀ ਕਿ ਦੁਨੀਆ ਭਰ ਦਾ ਚੱਕਣ ਚੱਕਣਾ ਪੰਜਾਬ ਤੋਂ ਸ਼ੁਰੂ, ਚਿੱਟਾ ਲੋਕਾਂ ਦੇ ਮੁੰਡੇ ਕੁੜੀਆਂ ਖਾ ਰਹੇ ਆ ਔਰ ਆਪਣਾ ਆਪ ਵੇਚ ਵੇਚ ਕੇ ਖਾ ਰਹੇ ਆ ਔਰ ਘਰ ਦਾ ਉਜਾੜਾ ਕਰ ਰਹੇ ਆ।
ਹਾਲੇਲੂਇਆ, ਯੈਸ, ਹਾਲੇਲੂਇਆ।
ਜਦੋਂ ਕੋਈ ਨਾੜ ਵੀ ਨਹੀਂ ਬਚਦੀ ਤੇ ਗਲਾਂ ਤੱਕ ਟੀਕੇ ਲਾਉਂਦੇ ਆ, ਜਿਹਦੀ ਕੋਈ ਹੱਦ ਨਹੀਂ।
ਟੀਕੇ ਲਾਉਂਦੇ ਆ।
ਅੱਗੇ ਇਕੱਲੇ ਮੁੰਡੇ ਸੀ, ਹੁਣ ਤੇ ਕੁੜੀਆਂ ਦੇ ਜਥੇ ਦੇ ਜਥੇ ਆ ਗਏ ਆ ਤੇ ਜਿਨ੍ਹਾਂ ਦੇ ਛੁਟਕਾਰੇ ਹੋ ਰਹੇ ਆ, ਜਿਨ੍ਹਾਂ ਦੇ ਛੁਟਕਾਰੇ ਹੋ ਰਹੇ ਆ ਤੇ ਸ਼ਰਾਬਾਂ ਜਿਨ੍ਹਾਂ ਦੀਆਂ ਤੀਹ ਤੀਹ ਸਾਲ ਦੀਆਂ, ਪੰਜਾਹ ਪੰਜਾਹ ਸਾਲ ਦੀਆਂ ਸ਼ਰਾਬਾਂ ਨਹੀਂ ਛੁੱਟਦੀਆਂ ਸੀ, ਉਹਨਾਂ ਦੀਆਂ ਸ਼ਰਾਬਾਂ ਛੁੱਟ ਰਹੀਆਂ ਆ।
ਹੁਣ ਤੇ ਕੁੜੀਆਂ। ਹਾਲੇਲੂਇਆ, ਹਾਲੇਲੂਇਆ, ਹਮ
ਜਿਹੜੇ ਸਿਗਰਟਾਂ ਪੀਂਦੇ ਆ, ਤੰਬਾਕੂ ਖਾਂਦੇ ਆ, ਉਹਨਾਂ ਦੀਆਂ ਘਰਾਂ ਦੇ ਵਿੱਚ ਕਲ੍ਹਾ ਤੇ ਕਲੇਸ਼ ਤੇ ਤੇ ਪਤੀ ਪਤਨੀ ਦੇ ਝਗੜੇ ਤੇ ਡਿਵੋਰਸ, ਉਹ ਸਾਰੇ ਪ੍ਰਭੂ ਦੀ ਏਡੀ ਦਇਆ ਜਿਹੜੇ ਮਹਾਅਭਿਸ਼ੇਕ ਚਰਚ ਸੰਤ ਫੈਰਸ ਮਸੀਹ ਦੇ ਕੋਲ ਜਾ ਕੇ ਪ੍ਰਾਰਥਨਾ ਕਰਾਉਂਦੇ ਆ ਤੇ ਉਹ ਸਾਰੇ ਦੇ ਸਾਰੇ ਦੁੱਖਾਂ ਤੋਂ ਛੁਟਕਾਰਾ ਪਾਉਂਦੇ ਆ। ਤੇ ਅਸੀਂ ਇਹ ਦੁਹਾਈ ਦੇ ਕੇ ਕਵਾਂਗੇ ਕਿ ਮਹਾਅਭਿਸ਼ੇਕ ਜਿਹੜਾ ਸਾਮਰਥ ਭਰਿਆ ਹੈਗਾ ਸੰਤ ਫੈਰਸ ਮਸੀਹ ਨੂੰ ਪਰਮੇਸ਼ਰ ਨੇ ਚੁਣ ਕੇ ਖੜਾ ਕੀਤਾ ਆ ਤੇ ਵੱਡੇ ਵੱਡੇ ਕੰਮ ਉਹਨਾਂ ਦੇ ਕੋਲੋਂ ਲੈ ਰਿਹਾ ਆ।
ਹਾਲੇਲੂਇਆ,
ਇੱਕ ਵੀ ਬਚਨ ਉਹਨਾਂ ਦਾ ਧਰਤੀ ਤੇ ਡਿੱਗਣ ਨਹੀਂ ਦਿੰਦਾ ਪਰਮੇਸ਼ਰ।
ਬਿਲਕੁਲ।
ਉੱਥੇ ਜਾਓ ਤੇ ਆਪਣੇ ਘਰ ਦੀਆਂ ਵੱਡੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੋ ਤੇ ਆਪਣੇ ਪਰਿਵਾਰਾਂ ਦੇ ਵਿੱਚ ਸ਼ਾਂਤੀ ਲਿਆਓ।
ਹਮ
ਤੇ ਬਹੁਤ ਅੱਜ ਦੁਨੀਆ ਜਿਹੜੀ ਆ, ਬੜੇ ਪ੍ਰੇਮੀ ਜਿਹੜੇ ਅੱਜ ਅਵੈਂਜਲ ਦਾ ਕੰਮ ਕਰਦੇ ਤੇ ਘਰ ਘਰ ਲੋਕਾਂ ਨੂੰ ਪਰਮੇਸ਼ਰ ਦੇ ਨਾਲ ਜੋੜ ਕੇ ਸੰਤ ਫੈਰਸ ਮਸੀਹ ਦੀ ਅਸੀਸ ਲੈ ਕੇ ਤੇ ਉਹਨਾਂ ਨੂੰ ਬਚਾ ਰਹੇ ਆ।
ਹਾਲੇਲੂਇਆ। ਹਾਲੇਲੂਇਆ, ਹਾਲੇਲੂਇਆ,
ਤੇ ਉਹ ਸੰਤ ਫੈਰਸ ਕੌਣ ਆ? ਜਿਹਦੇ ਵਿੱਚ ਆਪ ਪ੍ਰਭੂ ਹੋ ਕੇ ਵਿਚਰ ਰਿਹਾ।
ਹਾਲੇਲੂਇਆ,
ਇਹ ਅਸੀਂ ਗਵਾਹੀ ਦਿੰਦੇ ਪਰਮੇਸ਼ਰ ਵੱਲੋਂ ਸੱਚੀ, ਤੇ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਪਰਮੇਸ਼ਰ ਪਿਤਾ, ਪੁੱਤਰ, ਪਵਿੱਤਰ ਆਤਮਾ ਦਾ, ਜਿਹਨੇ ਸਾਨੂੰ ਇਸ ਤਰ੍ਹਾਂ ਦਾ ਆਤਮ ਪਿਤਾ ਸੰਤ ਫੈਰਸ ਮਸੀਹ ਵਰਗਾ ਇੱਕ ਨਬੀ ਦਿੱਤਾ।
ਹਾਲੇਲੂਇਆ। ਯੈਸ, ਹਾਲੇਲੂਇਆ।
ਧੰਨਵਾਦ, ਜੈ ਮਸੀਹ ਸਾਰਿਆਂ ਨੂੰ।
ਸਾਰਿਆਂ ਨੂੰ ਜੈ ਮਸੀਹ ਕੀ। ਅਗਰ ਤੁਹਾਡੇ ਵੀ ਘਰ 'ਚ ਹਾਂ
ਗੱਲ ਵਿਸ਼ਵਾਸ ਆ, ਫਲ ਸਾਰਾ ਵਿਸ਼ਵਾਸ ਨੂੰ ਲੱਗਦਾ ਆ।
ਮੈਨੂੰ ਲੱਗਦਾ ਜੀ ਬਿਲਕੁਲ।
ਇਹਨਾਂ ਬੱਚਿਆਂ ਨੇ ਵਿਸ਼ਵਾਸ ਕਰਕੇ ਤੇ ਕਦਮ ਚੱਕਿਆ ਤੇ ਹੁਣ ਅੱਜ ਇੱਥੇ ਖੜੇ ਆ।
ਯੈਸ, ਯੈਸ, ਹਾਲੇਲੂਇਆ।
ਨਹੀਂ ਤੇ ਇਹਨਾਂ ਦੀ ਹਾਲਤ ਇਹ ਸੀ ਹੋ ਗਈ ਕਿ ਇੱਕ ਦੂਸਰੇ ਨੂੰ ਪਤੀ ਪਤਨੀ ਵੀ ਦੇਖਣਾ ਨਹੀਂ ਸੀ ਚਾਹੁੰਦੇ, ਇਹ ਹਾਲਤ ਪਹੁੰਚ ਗਈ ਸੀ ਤੇ ਘਰ ਉੱਜੜ ਰਿਹਾ ਸੀਗਾ।
ਯੈਸ, ਹਾਲੇਲੂਇਆ। ਜੀ ਬਿਲਕੁਲ, ਜੀ ਬਿਲਕੁਲ।
ਤੇ ਇਸ ਵੇਲੇ ਸ਼ਾਂਤੀ ਦੇ ਨਾਲ, ਪਿਆਰ ਦੇ ਨਾਲ ਹੱਸਦੇ ਖੇਡਦੇ ਤੇ ਹੁਣ ਇਹ ਆਪਣਾ ਕੰਮ ਕਰ ਰਹੇ ਆ ਤੇ ਨਾਲ ਪ੍ਰਭੂ ਦਾ ਕੰਮ ਕਰਦੇ।
ਹਾਲੇਲੂਇਆ, ਯਾ ਹਾਲੇਲੂਇਆ।
ਪ੍ਰਭੂ ਸਾਰਿਆਂ ਦੇ ਉੱਤੇ ਮਿਹਰ ਭਰੀ ਇਸੇ ਤਰ੍ਹਾਂ ਹੱਥ ਰੱਖੇ ਆਪਣਾ ਤੇ ਮਹਾ ਅਭਿਸ਼ੇਕ ਨੂੰ ਰਿਲੀਜ਼ ਕਰੇ ਸਾਰਿਆਂ ਦੇ ਉੱਤੇ ਤੇ ਦਇਆ ਭਰਿਆ ਨਿਗਾਹ ਦੇ ਨਾਲ ਦੇ ਥੱਲੇ ਅਸੀਂ ਸਾਰੇ ਰਹੀਏ।
ਯੈਸ, ਜੈ ਮਸੀਹ ਕੀ।
ਜੈ ਮਸੀਹ ਸਾਰਿਆਂ ਨੂੰ। ਹੁਣ।
ਤੇ ਮੈਂ ਕਹਿਣਾ ਚਾਹੁੰਦੀ ਕਿ ਅਗਰ ਤੁਹਾਡੇ ਵੀ ਘਰ 'ਚ ਤੁਹਾਡਾ ਕੋਈ ਭੈਣ ਜਾਂ ਭਰਾ ਨਸ਼ੇ ਕਰਦਾ ਆ ਤੇ ਨੰਬਰ ਦਿੱਤਾ ਗਿਆ ਆ ਸਕਰੀਨ ਤੇ, ਤਾਂ ਉਸ ਨੰਬਰ ਤੇ ਕੰਟੈਕਟ ਕਰੋ ਅਤੇ ਪ੍ਰੇਅਰ ਕਰਵਾਓ ਅਤੇ ਸਾਰੇ ਆਪਣੀਆਂ ਦੁੱਖਾਂ ਮਾਰੀਆਂ ਤਕਲੀਫਾਂ ਤੋਂ ਛੁਟਕਾਰਾ ਪਾਓ। ਸਾਰਿਆਂ ਨੂੰ ਜੈ ਮਸੀਹ ਕੀ।